आपके सर क्या बोल रहे थे? दो बच्चे।
ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਦਿਓ। ਇੱਕ ਵਾਰੀ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਸ਼ਾਬਾਸ਼, ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਸੋ ਜੇਕਰ ਅਜੇ ਤੱਕ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਦਿਓ, ਠੀਕ ਹੈ। ਹਾਂਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਲਾਸ ਨੂੰ, ਥੰਬਸ ਅਪ ਕਰਕੇ ਦੱਸਣਾ ਹੈ ਆਵਾਜ਼ ਤੇ ਵੀਡੀਓ ਕਲੀਅਰ ਹੈ। ਜੇਕਰ ਅਜੇ ਤੱਕ ਵੀ ਤੁਸੀਂ Telegram channel MSW study Telegram channel ਦਾ ਨੇਮ ਹੈ, ਟੈਲੀਗ੍ਰਾਮ ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਨੂੰ ਜੁਆਇਨ ਕਰ ਲਓ। ਜੇਕਰ ਅਜੇ ਤੱਕ ਵੀ ਤੁਸੀਂ WhatsApp group ਨੂੰ ਵੀ ਜੁਆਇਨ ਨਹੀਂ ਕੀਤਾ, WhatsApp group ਨੂੰ ਵੀ ਜੁਆਇਨ ਕਰ ਲਓ। WhatsApp ਤੇ ਡੇਲੀ ਕਲਾਸ ਦਾ ਲਿੰਕ ਜਿਹੜਾ ਆ ਜਾਇਆ ਕਰੇਗਾ। ਇੱਕ ਟੈਲੀਗ੍ਰਾਮ ਨੂੰ ਜੁਆਇਨ ਕਰਨਾ, ਇੱਕ ਤੁਸੀਂ WhatsApp ਨੂੰ ਜੁਆਇਨ ਕਰਨਾ, ਠੀਕ ਹੈ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਸਾਨੂੰ 98778731 752, ਇਹ ਜਿਹੜਾ ਨੰਬਰ ਹੈ ਨਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਇਨਫੋਰਮੇਸ਼ਨ ਜਿਹੜੀ ਲੈ ਸਕਦੇ ਹੋ, ਠੀਕ ਹੈ। ਸੋ ਪ੍ਰਸ਼ਨ ਨੰਬਰ 1 ਹੈ ਤੁਹਾਡੀ ਸਕਰੀਨ ਤੇ, ਰਾਜ ਸਰਕਾਰ ਰਾਜ ਸੂਚੀ ਦੇ ਕਿੰਨੇ ਵਿਸ਼ਿਆਂ ਉੱਤੇ ਕਾਨੂੰਨ ਬਣਾਉਂਦੀ ਹੈ? ਰਾਜ ਸਰਕਾਰ ਰਾਜ ਸੂਚੀ ਦੇ ਕਿੰਨੇ ਵਿਸ਼ਿਆਂ ਉੱਤੇ ਕਾਨੂੰਨ ਬਣਾਉਂਦੀ ਹੈ? 62, 71, 61 ਕੀ 55? ਫਰਵਰੀ ਦੇ ਵਿੱਚ ਜਨਵਰੀ ਚੜ ਗਿਆ, ਇੱਕ ਮਹੀਨਾ ਰਹਿ ਗਿਆ ਤੁਹਾਡੇ CTET ਨੂੰ। ਸੋ ਚੰਗੀ ਤਰ੍ਹਾਂ ਆਪਣੀ ਪ੍ਰੈਪਰੇਸ਼ਨ ਕਰਨੀ ਸ਼ੁਰੂ ਕਰ ਦਿਓ, ਠੀਕ ਹੈ। ਡੇਲੀ ਕਲਾਸਾਂ ਨਾਲ ਜੁੜੋ, ਕਿਉਂਕਿ ਮਾਸਟਰ ਕੈਡਰ, ਸੌਰੀ, CTET ਔਰ PTET ਦਾ ਸਿਲੇਬਸ ਸੇਮ ਹੈ। PTET ਦੀ ਤਿਆਰੀ ਕਰ ਲਈ, ਤੁਹਾਡੀ CTET ਦੀ ਵੀ ਤਿਆਰੀ ਹੋ ਜਾਂਦੀ ਹੈ, ਬਸ ਸਮਝਣ ਦੀ ਗੱਲ ਹੈ। ਇਹ ਜਿਹੜਾ PTET ਇਹਦੇ ਵਿੱਚ ਸਿੱਧੇ ਪ੍ਰਸ਼ਨ ਹੁੰਦੇ ਆ ਤੇ CTET ਦੇ ਵਿੱਚ ਸਟੇਟਮੈਂਟ ਵਾਲੇ ਹੁੰਦੇ, ਬਾਕੀ ਹੋਰ ਕੁਝ ਨਹੀਂ ਹੁੰਦਾ। ਸੋ ਰਾਜ ਸਰਕਾਰ ਜਿਹੜੀ ਕਿੰਨੇ ਵਿਸ਼ਿਆਂ ਉੱਤੇ ਕਾਨੂੰਨ ਬਣਾਉਂਦੀ ਹੈ, ਦੇਖਦੇ ਹਾਂ। ਬਿਲਕੁਲ, ਇਹਨਾਂ ਨੇ ਸੀ ਆਨਸਰ ਕੀਤਾ ਸੀ, 61 ਵਿਸ਼ਿਆਂ ਦੇ ਉੱਤੇ ਕੌਣ ਕਾਨੂੰਨ ਬਣਾਉਂਦੀ ਹੈ? ਰਾਜ ਸਰਕਾਰ। ਨੈਕਸਟ ਆ ਜਾਓ। ਹਾਂਜੀ, ਪ੍ਰਸ਼ਨ ਨੰਬਰ 2 ਤੇ, ਲੋਕਤੰਤਰੀ ਸਰਕਾਰ ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਹੁੰਦੀ ਹੈ, ਇਹ ਗੱਲ ਕਿਹਨੇ ਕਹੀ ਸੀ?
ਕਿਹਨੇ ਕਹੀ ਸੀ ਇਹ ਵਾਲੀ ਗੱਲ? ਜਿਹੜੀ ਲੋਕਤੰਤਰੀ ਸਰਕਾਰ ਹੈ, ਲੋਕਾਂ ਲਈ, ਲੋਕਾਂ ਦੀ ਅਤੇ ਲੋਕਾਂ ਦੁਆਰਾ ਹੁੰਦੀ, ਇਹ ਵਾਲੀ ਗੱਲ ਕਿਹਨੇ ਕਹੀ ਸੀ? ਹਾਂਜੀ, ਇਬਰਾਹਿਮ ਲਿੰਕਨ ਨੇ ਕਹੀ ਸੀ। ਅਮਰੀਕਾ ਦਾ ਸੀ ਇਬਰਾਹਿਮ ਲਿੰਕਨ, ਨੇ ਇਹ ਗੱਲ ਕਹੀ ਸੀ, ਲੋਕਤੰਤਰੀ ਸਰਕਾਰ ਜਿਹੜੀ ਡੈਮੋਕ੍ਰੈਟਿਕ ਸਰਕਾਰ ਹੁੰਦੀ ਹੈ, ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਹੁੰਦੀ ਹੈ। ਠੀਕ ਹੈ। ਤੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਇਹ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਬਰਾਹਿਮ ਲਿੰਕਨ ਕਹਿੰਦਾ ਕਿ ਜਿਹੜੀ ਲੋਕਤੰਤਰੀ ਸਰਕਾਰ ਹੈ, ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਹੁੰਦੀ ਹੈ। ਤੁਸੀਂ ਦੇਖਿਆ ਵੀ ਹੋਵੇਗਾ, ਲੋਕ ਚੁਣਦੇ ਆ ਸਰਕਾਰ ਨੂੰ, ਲੋਕਾਂ ਵਾਸਤੇ ਹੀ ਕੰਮ ਕਰਦੀ ਹੈ। ਠੀਕ ਹੈ। ਨੈਕਸਟ ਹੈ ਪ੍ਰਸ਼ਨ ਨੰਬਰ 3। ਪ੍ਰਸ਼ਨ ਨੰਬਰ 3 ਪਾ ਕੇ ਆਨਸਰ ਕਰਨਾ ਹੈ। ਸ਼ਾਬਾਸ਼। ਸ਼ਾਬਾਸ਼। ਪ੍ਰਧਾਨਾਤਮਕ ਲੋਕਤੰਤਰ ਸਰਕਾਰ ਕਿਸ ਦੇਸ਼ ਵਿੱਚ ਹੈ? ਪ੍ਰਧਾਨਾਤਮਕ ਲੋਕਤੰਤਰੀ ਸਰਕਾਰ ਜਿਹੜੀ ਕਿਹੜੇ ਦੇਸ਼ ਵਿੱਚ ਹੈ? ਭਾਰਤ, ਇੰਗਲੈਂਡ, ਅਮਰੀਕਾ ਕਿ ਰੂਸ? ਪ੍ਰਧਾਨਾਤਮਕ ਲੋਕਤੰਤਰ ਸਰਕਾਰ ਜਿਹੜੀ ਕਿਹੜੇ ਦੇਸ਼ ਵਿੱਚ ਹੈ? ਤੋ ਜਿਨ੍ਹਾਂ ਨੇ ਆਨਸਰ ਕੀਤਾ ਅਮਰੀਕਾ ਦੇ ਵਿੱਚ, ਸੀ ਆਨਸਰ ਉਹਨਾਂ ਦਾ ਬਿਲਕੁਲ ਰਾਈਟ ਹੈ। ਪ੍ਰਧਾਨਾਤਮਕ ਜਿਹੜੀ ਲੋਕਤੰਤਰੀ ਸਰਕਾਰ ਹੈ, ਉਹ ਕਿੱਥੇ ਹੈ? ਅਮਰੀਕਾ ਦੇ ਵਿੱਚ ਹੈ, USA ਦੇ ਵਿੱਚ ਹੈ। ਠੀਕ ਹੈ, ਅੱਗੇ ਆ ਜਾਓ ਪ੍ਰਸ਼ਨ ਨੰਬਰ 4 ਤੇ।
ਹਾਂਜੀ, ਪ੍ਰਧਾਨਾਤਮਕ ਸਰਕਾਰ ਬਾਰੇ ਕਿਹੜਾ ਕਥਨ ਸਹੀ ਹੈ ਇਹਨਾਂ ਵਿੱਚੋਂ? ਤੁਹਾਨੂੰ ਮੈਂ ਦੱਸਿਆ USA ਦੇ ਵਿੱਚ ਹੈ ਪ੍ਰਧਾਨਾਤਮਕ ਲੋਕਤੰਤਰੀ ਸਰਕਾਰ, ਹੈ ਨਾ। ਪ੍ਰਧਾਨਾਤਮਕ ਸਰਕਾਰ ਵਿੱਚ ਦੇਸ਼ ਦੀ ਅਸਲੀ ਕਾਰਜਪਾਲਿਕਾ ਰਾਸ਼ਟਰਪਤੀ ਹੁੰਦੀ ਹੈ। ਮਤਲਬ ਕਿਹੜਾ ਕਥਨ ਸਹੀ ਹੈ ਕਿ ਪਤਾ ਲੱਗੇ ਸਾਨੂੰ ਪ੍ਰਧਾਨਾਤਮਕ ਸਰਕਾਰ ਕਿਹੜੀ ਹੁੰਦੀ ਹੈ? ਰਾਸ਼ਟਰਪਤੀ ਦੇਸ਼ ਦਾ ਅਸਲੀ ਸ਼ਾਸਕ ਹੁੰਦਾ ਹੈ, ਉਪਰੋਕਤ ਦੋਵੇਂ ਕਿ ਉਪਰੋਕਤ ਕੋਈ ਵੀ ਨਹੀਂ। ਪ੍ਰਸ਼ਨ ਨੰਬਰ 4 ਦਾ ਜਿਨ੍ਹਾਂ ਨੇ ਆਨਸਰ ਕੀਤਾ ਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਪ੍ਰਧਾਨਾਤਮਕ ਲੋਕਤੰਤਰ ਦੇ ਵਿੱਚ ਕੀ ਹੁੰਦਾ ਹੈ? ਪ੍ਰਧਾਨਾਤਮਕ ਸਰਕਾਰ ਦੇ ਵਿੱਚ ਦੇਸ਼ ਦੀ ਜਿਹੜੀ ਅਸਲੀ ਕਾਰਜਪਾਲਿਕਾ ਉਹ ਰਾਸ਼ਟਰਪਤੀ ਹੁੰਦੀ ਹੈ। ਰਾਸ਼ਟਰਪਤੀ ਹੀ ਦੇਸ਼ ਦਾ ਅਸਲੀ ਸ਼ਾਸਕ ਹੁੰਦਾ ਹੈ, ਠੀਕ ਹੈ। ਸਾਡੇ ਦੇਸ਼ 'ਚ ਸੰਸਦੀ ਸ਼ਾਸਨ ਪ੍ਰਣਾਲੀ ਹੈ, ਪ੍ਰਧਾਨ ਮੰਤਰੀ ਅਸਲੀ ਸ਼ਾਸਕ ਹੁੰਦਾ ਹੈ, ਠੀਕ ਹੈ, ਤੇ ਰਾਸ਼ਟਰਪਤੀ ਨਾ ਮਾਤਰ ਹੁੰਦਾ, ਜਦਕਿ ਪ੍ਰਧਾਨਾਤਮਕ ਸਰਕਾਰ ਦੇ ਵਿੱਚ ਰਾਸ਼ਟਰਪਤੀ ਅਸਲੀ ਸ਼ਾਸਕ ਹੁੰਦਾ ਹੈ, ਠੀਕ ਹੈ। ਨੈਕਸਟ ਪ੍ਰਸ਼ਨ ਨੰਬਰ 5, ਪ੍ਰਸ਼ਨ ਨੰਬਰ 5 ਤੇ ਆ ਜਾਓ। ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਕਿਹੜਾ ਹੈ? ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਕਿਹੜਾ ਹੈ? ਕਮਲ, ਕਣਕ ਅਤੇ ਦਾਤਰੀ, ਤੱਕੜੀ ਕਿ ਹਾਥੀ? ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦਾ ਇੱਕ ਖੇਤਰੀ ਦਲ ਹੈ, ਠੀਕ ਹੈ, ਤੇ ਇਹਦਾ ਚੋਣ ਨਿਸ਼ਾਨ ਹੈ ਤੱਕੜੀ। ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਬੜੇ ਈਜ਼ੀ ਪ੍ਰਸ਼ਨ ਹੈ। ਤੱਕੜੀ ਇਹਦਾ ਚੋਣ ਨਿਸ਼ਾਨ ਹੈ, ਠੀਕ ਹੈ। ਨੈਕਸਟ ਦੇਖੋ, ਅੱਜ ਕਿਸੇ ਕਾਰਨ ਕਰਕੇ PPT ਨਹੀਂ ਬਣੀ, PDF ਤੋਂ ਹੀ ਕਰਵਾਇਆ ਜਾ ਰਿਹਾ ਤੁਹਾਨੂੰ। ਹਾਂਜੀ, ਭਾਰਤ ਵਿੱਚ ਪਹਿਲੀ ਵਾਰ ਗਠਬੰਧਨ ਵਾਲੀ ਸਰਕਾਰ ਕਦੋਂ ਬਣਾਈ ਗਈ? ਭਾਰਤ ਵਿੱਚ ਪਹਿਲੀ ਵਾਰੀ ਗਠਬੰਧਨ ਵਾਲੀ ਸਰਕਾਰ ਕਦੋਂ ਬਣੀ ਸੀ? ਹਾਂਜੀ, ਛੇਵੀਂ ਲੋਕ ਸਭਾ ਚੋਣਾਂ ਵਿੱਚ, 1977 ਵਿੱਚ, ਉਪਰੋਕਤ ਦੋਵੇਂ ਕਿ 1999 ਤੋਂ 2004 ਤੱਕ। ਭਾਰਤ ਵਿੱਚ ਪਹਿਲੀ ਵਾਰੀ ਗਠਬੰਧਨ ਵਾਲੀ ਸਰਕਾਰ ਕਦੋਂ ਬਣਾਈ ਗਈ ਸੀ? ਮੈਮ, ਕੱਲ ਕਲਾਸ ਲੱਗੀ ਸੀ? ਨਹੀਂ ਜੀ, ਕੱਲ ਰਾਜੇ ਕਲਾਸ ਨਹੀਂ ਲੱਗੀ ਤੁਹਾਡੀ, ਕੱਲ ਤੁਹਾਡੀ ਕਲਾਸ ਨਹੀਂ ਸੀ ਲੱਗੀ, ਹੈ ਨਾ? ਕੋਈ ਗੱਲ ਨਹੀਂ।
ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ ਸੀ ਆਨਸਰ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਛੇਵੀਆਂ ਲੋਕ ਸਭਾ ਚੋਣਾਂ ਕਦੋਂ ਹੋਈਆਂ ਸੀਗੀਆਂ? 1977 ਦੇ ਵਿੱਚ। ਉਦੋਂ ਪਹਿਲੀ ਵਾਰੀ ਸਾਡੇ ਇੰਡੀਆ ਦੇ ਵਿੱਚ ਗਠਬੰਧਨ ਵਾਲੀ ਸਰਕਾਰ ਬਣੀ ਸੀ। ਜਦੋਂ ਕਿਸੇ ਵੀ ਸਰਕਾਰ ਨੂੰ ਪੂਰਨ ਬਹੁਮਤ ਪ੍ਰਾਪਤ ਨਹੀਂ ਨਾ ਹੁੰਦਾ, ਫਿਰ ਗਠਬੰਧਨ ਵਾਲੀ ਸਰਕਾਰ ਬਣਦੀ ਹੈ। ਨੈਕਸਟ, ਭਾਰਤ ਵਿੱਚ ਕਿੰਨੇ ਰਾਜ ਹਨ? ਭਾਰਤ ਵਿੱਚ ਕਿੰਨੇ ਰਾਜ ਹੈ? ਭਾਰਤ ਵਿੱਚ ਕਿੰਨੇ ਰਾਜ ਹੈ? 27 ਹੈ, 28 ਹੈ, 29 ਹੈ ਕਿ 25 ਹੈ? ਸ਼ਾਬਾਸ਼। ਪ੍ਰਸ਼ਨ ਨੰਬਰ 7, ਭਾਰਤ ਵਿੱਚ ਕਿੰਨੇ ਰਾਜ ਹਨ? ਹਾਂਜੀ, ਸ਼ਾਬਾਸ਼। ਦੇਖ ਲਓ, ਸੋਚ ਲਓ। ਸਤਿ ਸ਼੍ਰੀ ਅਕਾਲ ਨਵਨੀਤ ਕੌਰ। 7 ਨੰਬਰ ਆਨਸਰ ਸਹੀ ਹੈ ਕਿ, ਸੋਰੀ, ਬੀ ਨੰਬਰ ਸਹੀ ਹੈ ਕਿ ਸੀ ਨੰਬਰ? ਸੋਚ ਲਓ ਅਜੇ ਵੀ। ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਬੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਭਾਰਤ ਦੇ ਵਿੱਚ 28 ਰਾਜ ਹੈ। ਠੀਕ ਹੈ। ਨੈਕਸਟ, ਲੋਕ ਸਭਾ ਲਈ ਅਨੁਸੂਚਿਤ ਜਾਤੀਆਂ ਅਤੇ, ਸੋਰੀ, ਅਨੁਸੂਚਿਤ ਜਾਤੀਆਂ ਲਈ ਕਿੰਨੇ ਸਥਾਨ ਰਾਖਵੇਂ ਹਨ? ਲੋਕ ਸਭਾ ਦੀਆਂ ਚੋਣਾਂ ਵਿੱਚ ਜਿਹੜੀਆਂ ਅਨੁਸੂਚਿਤ ਜਾਤੀਆਂ ਹੈ, ਐਸਸੀ ਜਿਨ੍ਹਾਂ ਨੂੰ ਬੋਲਦੇ ਅਸੀਂ, ਸ਼ਡਿਊਲ ਕਾਸਟ, ਉਹਨਾਂ ਲਈ ਕਿੰਨੇ ਜਿਹੜੇ ਸਥਾਨ ਹੈ, ਕਿੰਨੀਆਂ ਸੀਟਾਂ ਰਿਜ਼ਰਵ ਹੈ? 85, 47, 56 ਕਿ 49? ਪ੍ਰਸ਼ਨ ਨੰਬਰ 8। ਸ਼ਾਬਾਸ਼। ਪ੍ਰਸ਼ਨ ਨੰਬਰ 8 ਪਾ ਕੇ ਆਨਸਰ ਕਰਨਾ ਹੈ। ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਹੈ ਆਨਸਰ ਏ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਆਨਸਰ ਤੁਹਾਡੇ ਤਾਂ ਸਹੀ ਹੋ ਰਹੇ, ਤੁਹਾਨੂੰ ਆਨਸਰ ਸ਼ੋ ਹੋ ਰਹੇ, ਤੁਹਾਨੂੰ ਮੌਜਾਂ ਲੱਗੀਆਂ ਪਈਆਂ ਹੈ ਨਾ। 85 ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਐਸਸੀਆਂ ਲਈ, ਅਨੁਸੂਚਿਤ ਜਾਤੀਆਂ ਲਈ ਰਿਜ਼ਰਵ ਹੈ। ਠੀਕ ਹੈ, ਯਾਦ ਰੱਖਿਓ। ਲੋਕ ਸਭਾ ਵਿੱਚ ਅਨੁਸੂਚਿਤ ਜਾਤੀਆਂ ਲਈ ਕਿੰਨੇ ਸਥਾਨ ਰਾਖਵੇਂ ਰੱਖੇ ਗਏ ਹਨ? ਪਹਿਲਾਂ ਅਨੁਸੂਚਿਤ ਸੀਗੀਆਂ ਜਾਤੀਆਂ, ਹੁਣ ਅਨੁਸੂਚਿਤ ਜਨਜਾਤੀਆਂ। ਅਨੁਸੂਚਿਤ ਜਾਤੀਆਂ ਲਈ ਲੋਕ ਸਭਾ ਦੇ ਵਿੱਚ ਕਿੰਨੇ ਸਥਾਨ ਹੈ? 85 ਸੀਟਾਂ ਰਿਜ਼ਰਵ ਹੈ। ਹੁਣ ਅਨੁਸੂਚਿਤ ਜਨਜਾਤੀਆਂ ਆ ਗਈਆਂ, ਐਸਟੀ ਜਿਨ੍ਹਾਂ ਨੂੰ ਅਸੀਂ ਬੋਲਦੇ, ਇਹਨਾਂ ਲਈ ਕਿੰਨੇ ਸਥਾਨ ਰਾਖਵੇਂ ਹੈ? 67, 57, 47 ਕੀ 33? ਪ੍ਰਸ਼ਨ ਨੰਬਰ 9।
ਐਸਸੀਆਂ ਵਾਸਤੇ ਕਿੰਨੀਆਂ ਲੋਕ ਸਭਾ ਦੇ ਵਿੱਚ ਰਿਜ਼ਰਵ? 5। ਯਾਦ ਰੱਖਿਓ, ਬਹੁਤ ਮਹੱਤਵਪੂਰਨ ਪ੍ਰਸ਼ਨ ਹੈ, ਠੀਕ ਹੈ। ਹੁਣ ਗੱਲ ਹੋ ਰਹੀ ਹੈ ਐਸਟੀ, ਜਿਨ੍ਹਾਂ ਨੂੰ ਅਸੀਂ ਬੋਲਦੇ ਹਾਂ ਅਨੁਸੂਚਿਤ ਜਨਜਾਤੀਆਂ, ਉਹਨਾਂ ਲਈ ਕਿੰਨੀਆਂ ਹੈ ਰਿਜ਼ਰਵ? ਜ਼ਿਆਦਾਤਰ ਸਟੂਡੈਂਟਸ ਨੇ ਆਨਸਰ ਕੀਤਾ ਏ ਸੀ 47। ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, 47, ਠੀਕ ਹੈ। ਐਸਟੀ ਜਿਹੜੇ ਆ, ਉਹਨਾਂ ਲਈ ਰਿਜ਼ਰਵ ਲੋਕ ਸਭਾ ਦੇ ਵਿੱਚ ਕਿੰਨੀਆਂ ਸੀਟਾਂ ਹੈ? 47 ਸਥਾਨ। ਤੇ ਸ਼ਡਿਊਲ ਕਾਸਟ ਲਈ ਐਸਸੀ ਵਾਸਤੇ ਹੈ 85। ਨੈਕਸਟ, ਹੇਠ ਲਿਖਿਆਂ ਵਿੱਚੋਂ ਕਿਹੜੀਆਂ ਸੰਸਦੀ ਪ੍ਰਣਾਲੀ ਦੀਆਂ ਮੁੱਖ ਵਿਸ਼ੇਸ਼ਤਾਵਾਂ ਹਨ? ਸੰਸਦੀ ਪ੍ਰਣਾਲੀ ਦੀਆਂ ਮੁੱਖ ਵਿਸ਼ੇਸ਼ਤਾਵਾਂ ਜਿਹੜੀਆਂ ਕਿਹੜੀਆਂ ਹੈ? ਇਹਦੇ ਵਿੱਚ ਨਾ ਮਾਤਰ ਤੇ ਅਸਲੀ ਕਾਰਜਪਾਲਿਕਾ ਵਿੱਚ ਅੰਤਰ ਹੁੰਦਾ ਹੈ, ਵਿਰੋਧੀ ਦਲ ਨੂੰ ਕਾਨੂੰਨੀ ਮਾਨਤਾ ਹੁੰਦੀ ਹੈ, ਪ੍ਰਧਾਨ ਮੰਤਰੀ ਦੀ ਅਗਵਾਈ ਹੁੰਦੀ ਹੈ ਕਿ ਉਪਰੋਕਤ ਸਾਰੇ। ਸੰਸਦੀ ਪ੍ਰਣਾਲੀ ਦੀਆਂ ਮੁੱਖ ਵਿਸ਼ੇਸ਼ਤਾਵਾਂ। ਪ੍ਰੈਜ਼ੈਂਟ ਟਾਈਮ ਦੇ ਵਿੱਚ ਕੌਣ ਭੂਮਿਕਾ ਨਿਭਾ ਰਹੀ ਹੈ ਵਿਰੋਧੀ ਦਲ ਦੀ? ਹਾਂਜੀ, ਪ੍ਰੈਜ਼ੈਂਟ ਟਾਈਮ ਦੇ ਵਿੱਚ, ਅਜੋਕੇ ਵਰਤਮਾਨ ਸਮੇਂ ਦੇ ਵਿੱਚ ਵਿਰੋਧੀ ਦਲ ਦੀ ਭੂਮਿਕਾ ਕੌਣ ਨਿਭਾ ਰਿਹਾ ਹੈ? ਸ਼ਾਬਾਸ਼, ਸ਼ਾਬਾਸ਼। ਤੁਹਾਨੂੰ ਮੈਂ ਦੱਸ ਦਵਾਂ ਕਿ ਪ੍ਰੈਜ਼ੈਂਟ ਟਾਈਮ ਦੇ ਵਿੱਚ ਜਿਹੜਾ ਭਾਰਤ ਵਿੱਚ ਹੈ ਨਾ ਵਿਰੋਧੀ ਦਲ, ਉਹ ਹੈ ਕਾਂਗਰਸ, ਠੀਕ ਹੈ। ਇਹਦਾ ਹੁਣ ਮੁੱਖ ਨੇਤਾ ਕੌਣ ਹੈ? ਇਹ ਹੈ ਰਾਹੁਲ ਗਾਂਧੀ, ਜਿਹੜਾ ਕਿ ਲੋਕ ਸਭਾ ਦੇ ਵਿੱਚ ਵਿਰੋਧੀ ਦਲ ਦਾ ਨੇਤਾ ਹੈ, ਠੀਕ ਹੈ। ਕਲੀਅਰ ਹੋ ਗਿਆ ਇੱਥੋਂ ਤੱਕ? ਨੈਕਸਟ ਆ ਜਾਓ। ਕਾਂਗਰਸ, ਲੋਕ ਸਭਾ ਦੇ ਵਿੱਚ ਕਾਂਗਰਸ ਤੇ ਰਾਜ ਸਭਾ ਦੇ ਵਿੱਚ ਕੌਣ ਹੈ? ਰਾਜ ਸਭਾ ਦੇ ਵਿੱਚ ਕੌਣ ਹੈ? ਰਾਜ ਸਭਾ ਦੇ ਵਿੱਚ ਵਿਰੋਧੀ ਦਲ ਦੀ ਭੂਮਿਕਾ ਨਿਭਾ ਰਿਹਾ ਹੈ ਮਲਿਕਾਰਜੁਨ ਖਰਗੇ, ਠੀਕ ਹੈ। ਤੇ ਇਹ ਇੰਡੀਆ ਗਠਬੰਧਨ ਦਾ ਸਦੱਸਿਆ ਹੈ, ਮਤਲਬ ਕਿ ਮੈਂਬਰ ਹੈ। ਯਾਦ ਰੱਖਿਓ, ਖਰਗੇ ਯਾਦ ਰੱਖਿਓ, ਠੀਕ ਹੈ।
ਮਲਿਕਾਰਜੁਨ ਖੜਗੇ। ਸੋ ਜਿਨ੍ਹਾਂ ਨੇ ਆਨਸਰ ਕੀਤਾ ਡੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਨਾ ਮਾਤਰ ਤੇ ਅਸਲੀ ਕਾਰਜਪਾਲਿਕਾ ਦੇ ਵਿੱਚ ਡਿਫਰੈਂਸ ਹੁੰਦਾ ਹੈ, ਠੀਕ ਹੈ। ਨਾ ਮਾਤਰ ਦੀ ਕਾਰਜਪਾਲਿਕਾ ਰਾਸ਼ਟਰਪਤੀ ਹੁੰਦੀ ਹੈ ਤੇ ਅਸਲੀ ਕਾਰਜਪਾਲਿਕਾ ਜਿਹੜਾ ਪ੍ਰਧਾਨ ਮੰਤਰੀ ਹੁੰਦਾ। ਵਿਰੋਧੀ ਦਲ ਨੂੰ ਕਾਨੂੰਨੀ ਮਾਨਤਾ ਦਿੱਤੀ ਹੋਈ ਹੈ ਵਿਰੋਧ ਕਰਨ ਦੀ, ਉਹਨੂੰ ਕੋਈ ਰੋਕ ਨਹੀਂ ਸਕਦਾ ਕਿ ਤੂੰ ਕੌਣ ਹੁੰਦਾ ਵਿਰੋਧ ਕਰਨ ਵਾਲਾ। ਪ੍ਰਧਾਨ ਮੰਤਰੀ ਦੀ ਅਗਵਾਈ ਹੁੰਦੀ ਹੈ ਇਹਦੇ ਵਿੱਚ, ਠੀਕ ਹੈ। ਇਹਦੇ ਵਿੱਚ ਸੰਸਦੀ ਪ੍ਰਣਾਲੀ ਜਾਂ ਸੰਸਦੀ ਸਰਕਾਰ ਦੇ ਵਿੱਚ। ਸੰਵਿਧਾਨ ਦੀ ਕਿਹੜੀ ਧਾਰਾ ਸੁਪਰੀਮ ਕੋਰਟ ਨੂੰ ਵਿਸ਼ੇਸ਼ ਅਧਿਕਾਰ ਦਿੰਦੀ ਹੈ? ਸੰਵਿਧਾਨ ਦੀ ਕਿਹੜੀ ਧਾਰਾ ਸੁਪਰੀਮ ਕੋਰਟ ਨੂੰ ਵਿਸ਼ੇਸ਼ ਅਧਿਕਾਰ ਦਿੰਦੀ ਹੈ? ਧਾਰਾ 176, ਧਾਰਾ 136, ਧਾਰਾ 135 ਕੀ ਧਾਰਾ 120? ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਪ੍ਰਸ਼ਨ ਨੰਬਰ 11 ਪਾ ਕੇ ਆਨਸਰ ਕਰੋ ਸਾਰੇ ਜਣੇ। Very good.
Okay ਮੰਮਾ।
ਪ੍ਰਸ਼ਨ ਨੰਬਰ 11, ਧਾਰਾ 176, ਧਾਰਾ 136, ਧਾਰਾ 135 ਕੀ ਧਾਰਾ 120? ਹਾਂਜੀ, ਸੋ ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਸੀ, ਧਾਰਾ 136, ਬੀ ਆਨਸਰ ਆਏਗਾ, ਠੀਕ ਹੈ। ਸੀ ਆਨਸਰ ਕਰਨ ਵਾਲੇ ਕੌਣ ਹੈ? ਜੇ ਮੈਂ ਨਾਮ ਲਿਆ, ਆਨਸਰ ਆਏਗਾ 136। ਜਿਹੜੀ ਧਾਰਾ 136 ਹੈ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਰਵਾ ਚੁੱਕੀ ਹਾਂ ਇਹ ਪੀਪੀਟੀ ਦੇ ਵਿੱਚ। ਇਹ ਜਿਹੜੀ ਸੁਪਰੀਮ ਕੋਰਟ ਨੂੰ ਵਿਸ਼ੇਸ਼ ਅਧਿਕਾਰ ਦਿੰਦੀ ਹੈ। ਸੰਵਿਧਾਨ ਦੀ ਕਿਹੜੀ ਧਾਰਾ? 136, ਯਾਦ ਰੱਖਿਓ। ਡੈਸ਼ ਨੂੰ ਸੰਵਿਧਾਨ ਦਾ ਰੱਖਿਅਕ ਕਿਹਾ ਜਾਂਦਾ ਹੈ। ਸੰਵਿਧਾਨ ਦਾ ਰੱਖਿਅਕ ਕੌਣ ਹੈ? ਪ੍ਰਧਾਨ ਮੰਤਰੀ। ਉਹ ਤਾਂ ਤੁਸੀਂ ਦੇਖ ਹੀ ਲਿਆ ਕਿੰਨੀ ਕੁ ਰੱਖਿਆ ਕਰ ਲਈ ਹੈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਸੰਵਿਧਾਨ ਦੀ, ਦੇਖ ਹੀ ਲਿਆ ਤੁਸੀਂ, ਹਨਾ। ਰਾਸ਼ਟਰਪਤੀ ਨੇ ਵੀ ਕੀ ਕਰ ਲਿਆ? ਕਿਸਾਨਾਂ ਦੇ ਨਾਲ ਇੰਨਾ ਧੱਕਾ ਹੋਇਆ ਸੀ, ਹਨਾ। ਹੋਰ ਵੀ ਸੰਵਿਧਾਨ ਦੇ ਵਿੱਚ ਤੋੜ ਫੋੜ ਹੋਈ ਸੀ, ਜਿਹਦਾ ਆਮ ਜਨਤਾ ਨੂੰ ਫਾਇਦਾ ਨਹੀਂ, ਨੁਕਸਾਨ ਹੀ ਹੋਇਆ। ਰਾਸ਼ਟਰਪਤੀ ਨੇ ਵੀ ਕੁਛ ਨਹੀਂ ਕੀਤਾ, ਮੰਤਰੀ ਮੰਡਲ ਨੇ ਵੀ ਕੁਛ ਨਹੀਂ ਕੀਤਾ। ਮੰਤਰੀ ਮੰਡਲ ਨੇ ਵੀ ਜੋ ਪ੍ਰਧਾਨ ਮੰਤਰੀ ਨੇ ਕਹਿਤਾ ਹੋ ਗਿਆ। ਪਰ ਨਿਆਂਪਾਲਿਕਾ ਜਿਹੜੀ ਹੁੰਦੀ ਹੈ, ਉਹ ਕੀ ਹੈ? ਸੰਵਿਧਾਨ ਦੀ ਰੱਖਿਅਕ ਹੈ। ਫਿਰ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਹੁੰਦਾ, ਅੰਤਿਮ ਫੈਸਲਾ ਸੁਪਰੀਮ ਕੋਰਟ ਦਾ ਹੀ ਹੁੰਦਾ, ਠੀਕ ਹੈ। ਸੰਵਿਧਾਨ ਵਿੱਚ ਹਿੰਦੀ ਭਾਸ਼ਾ ਨੂੰ ਡੈਸ਼ ਭਾਸ਼ਾ ਮੰਨਿਆ ਗਿਆ ਹੈ। ਸੰਵਿਧਾਨ ਦੇ ਵਿੱਚ ਹਿੰਦੀ ਭਾਸ਼ਾ ਨੂੰ ਕਿਹੜੀ ਭਾਸ਼ਾ? ਲਿੰਕ ਭਾਸ਼ਾ, ਰਾਸ਼ਟਰੀ ਭਾਸ਼ਾ, ਉਪਰੋਕਤ ਦੋਵੇਂ ਕਿ ਖੇਤਰੀ ਭਾਸ਼ਾ ਮੰਨਿਆ ਗਿਆ ਹੈ? ਸ਼ਾਬਾਸ਼, ਕੀ ਮੰਨਿਆ ਗਿਆ ਬਈ ਸੰਵਿਧਾਨ ਦੇ ਵਿੱਚ ਹਿੰਦੀ ਭਾਸ਼ਾ ਨੂੰ? 13 ਨੰਬਰ ਪ੍ਰਸ਼ਨ ਦਾ ਆਨਸਰ ਕਰੋ।
ਸੋ ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਰਾਸ਼ਟਰੀ ਭਾਸ਼ਾ ਤਾਂ ਸਾਨੂੰ ਪਤਾ ਹੀ ਸੀ, ਪਰ ਲਿੰਕ ਭਾਸ਼ਾ ਵੀ ਮੰਨਿਆ ਜਾਂਦਾ ਹੈ, ਠੀਕ ਹੈ, ਕਿਹਨੂੰ? ਹਿੰਦੀ ਭਾਸ਼ਾ ਨੂੰ। 2011 ਦੀ ਮਰਦਮਸ਼ੁਮਾਰੀ ਅਨੁਸਾਰ ਭਾਰਤ ਵਿੱਚ ਅਨੁਸੂਚਿਤ ਜਾਤੀਆਂ ਕਿੰਨੇ ਪ੍ਰਤੀਸ਼ਤ ਹੈ? 2011 ਦੇ ਵਿੱਚ ਜਿਹੜੀ ਮਰਦਮਸ਼ੁਮਾਰੀ ਹੋਈ ਸੀ, ਉਹਦੇ ਅਨੁਸਾਰ ਭਾਰਤ ਵਿੱਚ ਜਿਹੜੀ ਅਨੁਸੂਚਿਤ ਜਾਤੀਆਂ ਕਿੰਨੇ ਪ੍ਰਤੀਸ਼ਤ ਹੈ? ਕੁੱਲ ਵਸੋਂ ਦਾ 15%, ਕੁੱਲ ਵਸੋਂ ਦਾ 7%, ਕੁੱਲ ਵਸੋਂ ਦਾ 25% ਕਿ ਉਪਰੋਕਤ ਕੋਈ ਵੀ ਨਹੀਂ। ਪ੍ਰਸ਼ਨ ਨੰਬਰ 14, ਪ੍ਰਸ਼ਨ ਨੰਬਰ 14 ਪਾ ਕੇ ਆਨਸਰ ਕਰਨਾ ਹੈ। ਸੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਆਪਸ਼ਨ ਏ, ਕੁੱਲ ਵਸੋਂ ਦਾ 15% ਕੀ ਹੈ? ਅਨੁਸੂਚਿਤ ਜਾਤੀਆਂ ਹੈ, ਜਿਨ੍ਹਾਂ ਨੂੰ ਅਸੀਂ ਐਸਸੀ ਬੋਲਦੇ ਹਾਂ। ਹੁਣ ਕਹਿੰਦਾ 2011 ਦੀ ਮਰਦਮਸ਼ੁਮਾਰੀ ਬੋਲ ਰਹੀ ਹੈ, ਠੀਕ ਹੈ। ਭਾਰਤੀ ਸੰਵਿਧਾਨ ਵਿੱਚ ਆਰੰਭ ਵਿੱਚ ਰਾਖਵਾਂਕਰਨ ਦੀ ਵਿਵਸਥਾ ਕਿੰਨੇ ਸਾਲ ਲਈ ਕੀਤੀ ਗਈ ਸੀ? ਰਿਜ਼ਰਵੇਸ਼ਨ ਸਟਾਰਟਿੰਗ ਦੇ ਵਿੱਚ ਕਿੰਨੇ ਸਾਲਾਂ ਲਈ ਹੋਈ ਸੀ? ਹਾਂਜੀ, ਰਿਜ਼ਰਵੇਸ਼ਨ ਜਿਹੜੀ ਹੋਈ ਸੀ ਸਟਾਰਟਿੰਗ ਦੇ ਵਿੱਚ ਕਿੰਨੇ ਸਾਲਾਂ ਲਈ ਹੋਈ ਸੀ? 10 ਸਾਲਾਂ ਲਈ, 12 ਸਾਲਾਂ ਲਈ, 20 ਸਾਲਾਂ ਲਈ ਕਿ 15 ਸਾਲਾਂ ਲਈ? ਕੋਈ ਗੱਲ ਨਹੀਂ, ਆਨਸਰ ਦੇਖ ਲਿਆ, ਅੱਜ ਤੁਹਾਨੂੰ ਮੌਜਾਂ ਹੈ, ਕੋਈ ਗੱਲ ਨਹੀਂ। ਹੁਣ ਤਾਂ ਤੁਹਾਨੂੰ PDF ਦੇ ਵਿੱਚ ਆਨਸਰ ਦਿਖ ਰਿਹਾ ਨਾ। ਜਦੋਂ ਅਸੀਂ ਪੇਪਰ ਦਿੱਤਾ ਸੀ ਨਾ ਪੀਟੈਟ ਦਾ, ਉਦੋਂ ਸਾਨੂੰ ਪੇਪਰ ਦੇ ਵਿੱਚ ਆਨਸਰ ਮਿਲੇ ਸੀ, ਠੀਕ ਹੈ। ਤੋ ਜਿਨ੍ਹਾਂ ਨੇ ਆਨਸਰ ਕੀਤਾ ਇਹ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਰਿਜ਼ਰਵੇਸ਼ਨ ਦੀ ਵਿਵਸਥਾ ਸਿਰਫ 10 ਸਾਲ ਲਈ ਕੀਤੀ ਸੀ। 10 ਸਾਲਾਂ ਦੇ ਵਿੱਚ ਇਹਨਾਂ ਕੈਟਾਗਰੀਆਂ ਦੀ ਜਿਹੜਾ ਨੂੰ ਅਸੀਂ ਰਿਜ਼ਰਵ ਕਰ ਰਹੇ ਹਾਂ, ਇਹਨਾਂ ਦੀ ਦਸ਼ਾ ਸੁਧਾਰੀ ਜਾਵੇ ਤੇ ਰਿਜ਼ਰਵੇਸ਼ਨ ਖਤਮ ਕੀਤੀ ਜਾਏ। ਨਾ ਸਾਡੀਆਂ ਸਰਕਾਰਾਂ ਨੇ ਇਹਨਾਂ ਦੀ ਦਸ਼ਾ ਸੁਧਾਰੀ ਤੇ ਨਾ ਹੀ ਰਿਜ਼ਰਵੇਸ਼ਨ ਖਤਮ ਹੋਈ, ਕਿਉਂਕਿ ਇਹਨਾਂ ਨੇ ਰਿਜ਼ਰਵੇਸ਼ਨ ਦੇ ਨਾਮ ਤੇ ਹੀ ਵੋਟਾਂ ਲੈਣੀਆਂ, ਰਿਜ਼ਰਵੇਸ਼ਨ ਦੇ ਨਾਲ ਹੀ ਆਪਣਾ ਵੋਟ ਬੈਂਕ ਜਿਹੜਾ ਪੱਕਾ ਕਰ ਰਹੇ ਆ, ਠੀਕ ਹੈ। ਇਹ ਹਾਲ ਹੈ ਇਹਨਾਂ ਦਾ। ਛੂਆਛਾਤ ਵਿਰੋਧੀ ਕਾਨੂੰਨ ਕਦੋਂ ਪਾਸ ਕੀਤਾ ਗਿਆ? ਧਾਰਾ ਜਿਹੜੀ 17 ਇਸ ਸੰਵਿਧਾਨ ਦੀ, ਉਹ ਛੂਆਛਾਤ ਦੀ ਕਾਨੂੰਨੀ ਰੂਪ ਵਿੱਚ ਵਿਰੋਧੀ ਹੈ। ਇਹ ਜਿਹੜਾ ਛੂਆਛਾਤ ਦੇ ਵਿਰੁੱਧ ਕਾਨੂੰਨ ਪਾਸ ਹੋਇਆ ਸੀ ਕਦੋਂ? 1951 ਵਿੱਚ ਹੋਇਆ ਸੀ, 55 ਵਿੱਚ ਹੋਇਆ ਸੀ, 56 ਵਿੱਚ ਹੋਇਆ ਸੀ ਕਿ 1975 ਵਿੱਚ ਹੋਇਆ ਸੀ? ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ।
ਤੋ ਜਿਨ੍ਹਾਂ ਨੇ ਆਨਸਰ ਕੀਤਾ 1955, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਸ਼ਾਬਾਸ਼। 1955 ਵਿੱਚ। ਕਿੰਨੇ ਪ੍ਰਸ਼ਨ ਤੇ ਆਏ ਸੀ ਆਪਾਂ? ਹਾਂ, ਅਗਲਾ ਪ੍ਰਸ਼ਨ ਆ ਜਾਓ। ਪ੍ਰਸ਼ਨ ਨੰਬਰ 17 ਤੇ ਸੀ ਨਾ ਆਪਾਂ। ਡਾਕਟਰ ਅੰਬੇਦਕਰ ਨੇ ਅਮਰੀਕਾ ਦੇ ਰਾਸ਼ਟਰਪਤੀ ਦੀ ਤੁਲਨਾ ਭਾਰਤ ਦੇ ਕਿਹਦੇ ਨਾਲ ਕੀਤੀ ਸੀ? ਰਾਸ਼ਟਰਪਤੀ ਨਾਲ, ਸਪੀਕਰ ਨਾਲ, ਪ੍ਰਧਾਨ ਮੰਤਰੀ ਨਾਲ ਕਿ ਉਪ ਰਾਸ਼ਟਰਪਤੀ ਨਾਲ? ਡਾਕਟਰ BR Ambedkar ਨੇ ਅਮਰੀਕਾ ਦੇ ਰਾਸ਼ਟਰਪਤੀ ਦੀ ਤੁਲਨਾ ਭਾਰਤ ਦੇ ਕਿਸ, ਹੁਣ ਮੈਨੂੰ ਸ਼ਬਦ ਨਹੀਂ ਆ ਰਿਹਾ ਕੀ ਵਰਤਾਂ, ਕਿਸ ਅਹੁਦੇਦਾਰ ਨਾਲ ਕੀਤੀ ਸੀ? ਰਾਸ਼ਟਰਪਤੀ ਨਾਲ, ਸਪੀਕਰ ਨਾਲ, ਪ੍ਰਧਾਨ ਮੰਤਰੀ ਨਾਲ ਕਿ ਉਪ ਰਾਸ਼ਟਰਪਤੀ ਨਾਲ? ਹਾਂਜੀ, ਕਿਹਦੇ ਨਾਲ ਕੀਤੀ ਸੀ ਤੁਲਨਾ? ਡਾਕਟਰ ਅੰਬੇਦਕਰ ਨੇ ਅਮਰੀਕਾ ਦੇ ਰਾਸ਼ਟਰਪਤੀ ਦੀ ਤੁਲਨਾ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਕੀਤੀ ਸੀ, ਕਿਉਂਕਿ ਅਮਰੀਕਾ ਦੇ ਵਿੱਚ ਅਸਲੀ ਕਾਰਜਪਾਲਿਕਾ ਕੌਣ ਹੈ? ਅਸਲੀ ਸ਼ਾਸਕ ਕੌਣ ਹੁੰਦਾ ਹੈ? ਰਾਸ਼ਟਰਪਤੀ। ਤੇ ਭਾਰਤ ਵਿੱਚ ਕੌਣ ਹੁੰਦਾ ਹੈ? ਪ੍ਰਧਾਨ ਮੰਤਰੀ। ਸੋ ਦੋਨਾਂ ਦੀ ਸ਼ਕਤੀਆਂ ਮਿਲਦੀਆਂ, ਇਸ ਕਰਕੇ ਉਹਨਾਂ ਦੇ ਅਮਰੀਕਾ ਦੇ ਰਾਸ਼ਟਰਪਤੀ ਦੀ ਤੁਲਨਾ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਕੀਤੀ ਸੀ ਡਾਕਟਰ BR Ambedkar ਨੇ। ਹੇਠ ਲਿਖਿਆਂ ਵਿੱਚੋਂ ਕਿਹੜੀ ਧਾਰਨਾ ਰਾਸ਼ਟਰਪਤੀ ਬਣਨ ਦੀ ਯੋਗਤਾ ਲਈ ਢੁਕਵੀਂ ਨਹੀਂ ਹੈ? ਉਹ ਭਾਰਤ ਦਾ ਨਾਗਰਿਕ ਹੋਵੇ, ਇਹ ਵੀ ਢੁਕਦੀ ਆ। ਉਹਦੀ ਉਮਰ 35 ਸਾਲ ਦੀ ਹੋਣੀ ਚਾਹੀਦੀ, ਇਹ ਵੀ ਢੁਕਦੀ ਹੈ। ਉਹ ਕਾਨੂੰਨੀ ਅਪਰਾਧੀ ਹੋਵੇ, ਸਰਕਾਰੀ ਅਹੁਦੇ ਤੇ ਨਾ ਲੱਗਾ ਹੋਵੇ। ਕਿਹੜੀ ਧਾਰਨਾ ਜਿਹੜੀ ਢੁਕਵੀਂ ਨਹੀਂ ਹੈ? ਸਰਕਾਰੀ ਅਹੁਦੇ ਤੇ ਵੀ ਨਹੀਂ ਹੋਣਾ ਚਾਹੀਦਾ, ਕੋਈ ਨੌਕਰੀ ਵੀ ਨਹੀਂ ਕਰਦਾ ਹੋਣਾ ਚਾਹੀਦਾ, 35 ਸਾਲ ਦੀ ਉਮਰ ਹੋਣੀ ਚਾਹੀਦੀ, ਭਾਰਤ ਦਾ ਨਾਗਰਿਕ ਹੋਣਾ ਚਾਹੀਦਾ, ਪਰ ਅਪਰਾਧੀ ਨੂੰ ਥੋੜੀ ਅਸੀਂ ਕੁਛ ਅਹੁਦਾ ਦੇਵਾਂਗੇ, ਉੱਚਾ ਅਹੁਦਾ। ਠੀਕ ਹੈ, ਸੀ ਆਨਸਰ ਰਾਈਟ ਹੈ, ਅਪਰਾਧੀ ਨੂੰ ਨਹੀਂ ਉੱਚਾ ਅਹੁਦਾ ਮਿਲੇਗਾ। ਸੋ ਜਿਹੜਾ ਕਾਨੂੰਨੀ ਅਪਰਾਧੀ ਹੋਏਗਾ, ਰਾਸ਼ਟਰਪਤੀ ਬਣਨ ਦੀ ਯੋਗਤਾ ਨਹੀਂ ਰੱਖਦਾ। ਪ੍ਰਸ਼ਨ ਨੰਬਰ 19, ਸੰਵਿਧਾਨ ਦੀ ਧਾਰਾ 25 ਡੈਸ਼ ਵਿਤਕਰਿਆਂ ਦੀ ਮਨਾਹੀ ਕਰਦੀ ਹੈ। ਸੰਵਿਧਾਨ ਦੀ ਧਾਰਾ ਜਿਹੜੀ 25 ਡੈਸ਼ ਵਿਤਕਰਿਆਂ ਦੀ ਮਨਾਹੀ ਕਰਦੀ ਹੈ, ਰਾਜਨੀਤਿਕ ਵਿਤਕਰਿਆਂ ਦੀ, ਸਮਾਜਿਕ ਵਿਤਕਰਿਆਂ ਦੀ, ਧਾਰਮਿਕ ਵਿਤਕਰਿਆਂ ਦੀ ਕਿ ਆਰਥਿਕ ਵਿਤਕਰਿਆਂ ਦੀ ਮਨਾਹੀ ਕਰਦੀ ਹੈ? ਸ਼ਾਬਾਸ਼, ਧਾਰਮਿਕ ਵਿਤਕਰਿਆਂ ਦੀ ਮਨਾਹੀ ਕਰਦੀ ਹੈ ਧਾਰਾ 25। ਠੀਕ ਹੈ।
ਨੈਕਸਟ, ਭਾਰਤ ਵਿੱਚ ਦਾਜ ਰੋਕੂ ਕਾਨੂੰਨ ਕਦੋਂ ਬਣਿਆ? ਦਾਜ ਦੀ ਰੋਕਥਾਮ ਦੇ ਉੱਪਰ ਕਾਨੂੰਨ ਜਿਹੜਾ ਕਦੋਂ ਬਣਿਆ ਸੀ? 1961 ਵਿੱਚ, 1972 ਵਿੱਚ, 1955 ਵਿੱਚ ਕਿ 1980 ਵਿੱਚ? ਪ੍ਰਸ਼ਨ ਨੰਬਰ ਬੀ, ਪ੍ਰਸ਼ਨ ਨੰਬਰ ਬੀ ਪਾ ਕੇ ਆਨਸਰ ਕਰੋ। ਸ਼ਾਬਾਸ਼। ਸੋ ਜਿਨ੍ਹਾਂ ਨੇ ਆਨਸਰ ਕੀਤਾ 1961, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। 1961 ਦੇ ਵਿੱਚ ਦਾਜ ਦੀ ਰੋਕਥਾਮ ਦੇ ਉੱਪਰ ਇੰਡੀਆ ਦੇ ਵਿੱਚ ਕਾਨੂੰਨ ਜਿਹੜਾ ਬਣਿਆ ਸੀ। ਠੀਕ ਹੈ। ਸੋ ਇਹ ਸੀ ਵੀ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਕਲਾਸ ਜਿਹੜੀ ਤੁਹਾਨੂੰ ਵਧੀਆ ਤੇ ਇੰਟਰਸਟਿਡ ਲੱਗੀ ਹੋਏਗੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਡੇਲੀ ਤੁਹਾਡੀ ਰਾਤ ਨੂੰ 8 ਵਜੇ, ਸੋਰੀ, 8:30 ਵਜੇ ਕਲਾਸ ਹੁੰਦੀ ਹੈ। ਇਹ ਕਲਾਸ ਨੂੰ ਸਕਿਪ ਨਾ ਕਰਿਆ ਕਰੋ। ਬਸ ਇੱਕ ਮਹੀਨਾ ਰਹਿ ਗਿਆ ਤੁਹਾਡੇ ਪੇਪਰ ਨੂੰ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੁਸੀਂ 9878731752, ਜਿਹੜਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਜੇਕਰ ਅਜੇ ਤੱਕ ਵੀ WhatsApp ਤੇ Telegram ਨੂੰ ਜੁਆਇਨ ਨਹੀਂ ਕੀਤਾ, MSW study Telegram channel ਦਾ ਨੇਮ ਹੈ, Telegram ਨੂੰ ਜੁਆਇਨ ਕਰ ਲਓ। ਇਸ ਨੰਬਰ ਤੇ ਤੁਸੀਂ WhatsApp group ਨਾਲ ਜੁਆਇਨ ਹੋ ਜਾਓ। ਠੀਕ ਹੈ। ਸੋ ਇਹ ਸੀ ਵੀ ਅੱਜ ਦੀ ਕਲਾਸ। ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much, thanks for watching, take care.
Mama. One.